ਪਹਿਲਾਂ ਇਹ ਧੇਲਾ, ਸਭ ਤੋਂ ਪਹਿਲਾਂ ਧੇਲੋ ਸ਼ੁਰੂ ਹੁੰਦਾ ਜੀ।
ਅੱਛਾ, ਜਿਹਨੂੰ ਕਹਿੰਦੇ ਸੀ, ਕਹਿੰਦੇ ਵੀ ਧੇਲੇ ਦੀ ਬੁੜੀ ਤੇ ਟਕਾ ਸਿਰ ਮਨਾਈ ਹੈ।
ਹਾਂ, ਇਹ ਧੇਲਾ ਜੀ, ਇਹ ਇੱਥੋਂ ਸ਼ੁਰੂਆਤ ਹੁੰਦੀ ਧੇਲੇ ਤੋਂ ਜੀ।
ਇਹ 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 ਦੇਖੋ ਤੁਸੀਂ,
ਮੇਰੇ ਕੋਲ ਹੋਰ ਵੀ ਪੁਰਾਣੇ ਹੋਣੇ ਸਿੱਕੇ, ਪਰ ਮੇਰੇ ਕੋਲ ਧੇਲੇ ਤੋਂ ਸ਼ੁਰੂਆਤ ਹੈ ਜੀ।
ਆ ਆ ਧੇਲਾ ਹੈਗਾ ਜੀ, ਇੱਥੋਂ ਧੇਲੇ ਦੀ ਜਿਹੜੀ ਹੈ ਉਹ ਸ਼ੁਰੂਆਤ ਹੁੰਦੀ ਹੈ। ਇਹਨੂੰ ਜਿਹੜਾ ਆਪਾਂ ਕਹਿ ਲਈਏ ਕਿ ਕਹਾਵਤਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਵਰਤਿਆ ਜਾਂਦਾ ਹੈ,
ਹਾਂ ਜੀ। ਪੱਲੇ ਨਾ ਧੇਲਾ ਕਰਦੀ ਮੇਲਾ ਮੇਲਾ, ਕਰਦੀ ਮੇਲਾ ਮੇਲਾ।
ਪੱਲੇ ਨਾ ਧੇਲਾ ਕਰਦੀ ਮੇਲਾ ਮੇਲਾ।
ਹਾਂ,
ਹੈਗਾ ਜੀ ਆਨਾ, ਦੇਖ ਸਕਦੇ ਹੋ ਤੁਸੀਂ, ਇਹ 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 ਆਨਾ ਹੈਗਾ ਬਹੁਤ ਬਹੁਤ ਪੁਰਾਣਾ। ਔਰ ਜੇਕਰ ਗੱਲ ਕੀਤੀ ਜਾਵੇ ਤਾਂ ਉੱਨੀ ਸੌ ਪੱਚੀ ਦਾ, ਉੱਨੀ ਸੌ ਪੱਚੀ ਮਤਲਬ ਇਹ ਬ੍ਰਿਟਿਸ਼ ਬ੍ਰਿਟਿਸ਼ ਇੰਡੀਆ ਦੇ ਟਾਈਮ ਦਾ, ਜਦੋਂ ਗੋਰੇ ਇੱਥੇ ਰਾਜ ਕਰਦੇ। ਅਠਾਰਾਂ ਸੌ ਪੈਂਤੀ ਦਾ ਇਹ ਸਿੱਕਾ ਹੈ, ਇਹ ਈਸਟ ਇੰਡੀਆ ਕੰਪਨੀ ਦਾ ਸਿੱਕਾ ਹੈ ਜੀ।
ਈਸਟ ਇੰਡੀਆ ਕੰਪਨੀ,
ਇਹ ਇਹਨਾਂ ਦੇ ਉੱਪਰ ਖਾਸ ਤੌਰ 'ਤੇ ਇਹਨਾਂ ਨੇ ਟੈਗ ਵੀ ਨਾਲ ਲਾ ਕੇ ਲਿਖੇ ਹੋਏ ਨੇ।
ਕਿਉਂਕਿ ਬਹੁਤ ਜ਼ੂਮ ਕਰਕੇ ਪੜ੍ਹਨਾ ਪੈਂਦਾ ਇਹਨਾਂ ਨੂੰ।
ਹਾਂ,
ਇਹ ਮੇਰੇ ਪਾਸ ਸਭ ਤੋਂ ਇੰਪੋਰਟੈਂਟ ਸਿੱਕਾ ਹੈ NanakShahiSikka ਜੀ।
ਹੂੰ
ਇਹ ਜਿਹੜੇ ਕਲੈਕਟਰ ਹੁੰਦੇ ਉਹਨਾਂ ਕੋਲ ਬਹੁਤ ਘੱਟ ਮਿਲਦੇ ਆ NanakShahiSikka ਜੀ। ਇਹਦੀ ਕੋਈ ਮਰਜ਼ੀ ਵੈਲਿਊ, ਜਿੰਨਾ ਮਰਜ਼ੀ ਆਪਾਂ ਪੈਸੇ ਮੰਗ ਸਕਦੇ ਹਾਂ, ਕਿਸੇ ਨੂੰ ਜਿਹਨੂੰ ਵੀ ਪਤਾ ਲੱਗ ਜਾਏਗਾ ਉਹ ਮੇਰੇ ਤੋਂ ਮੰਗੇਗਾ ਹੀ ਮੰਗੇਗਾ ਹੈ, ਜਿਹੜੇ ਕਲੈਕਟਰ ਹੁੰਦੇ ਇਹਨਾਂ ਕੋਲ।
ਹੂੰ ਹੂੰ ਇਹਦੇ ਸਿੱਕੇ ਵੀ ਜਿਹੜੇ ਨੇ ਉਹ ਚਲਨ ਦੇ ਵਿੱਚ ਸੀਗੇ, ਵਿੱਚ ਉਹਨਾਂ ਦੇ ਇੱਕ ਆਪਾਂ ਕਹਿ ਲਈਏ ਵੀ ਖਾਲੀ ਹੁੰਦਾ ਸੀਗਾ, ਹੋਲ ਕਰਕੇ ਜਿਹੜਾ ਉਹ ਦਿਖਾਇਆ ਹੁੰਦਾ ਸੀ।
ਇਹ NanakShahiSikka ਜੀ ਬਹੁਤ।
ਉੱਨੀ ਸੌ ਪੰਤਾਲੀ ਦਾ ਇਹ ਸਿੱਕਾ ਹੈ, ਉੱਨੀ ਸੌ ਪੰਤਾਲੀ ਦਾ, ਤੇ ਇੱਕ ਪੈਸਾ ਇਹ ਇਹ ਵੀ ਇੱਕ ਪੈਸਾ ਹੈ। ਤੁਸੀਂ ਦੇਖੋ ਵੀ ਇਹ ਵੀ ਇੱਕ ਪੈਸਾ ਹੈ। ਇੱਕ ਪੈਸਾ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ, ਉਹ ਚੌਰਸ ਦਾ ਸੀ, ਇਹ ਗੋਲ ਹੈ ਔਰ ਵਿੱਚ ਇਹਦੇ ਹੋਲ ਬਣਿਆ ਹੋਇਆ, ਇੱਕ ਪੈਸਾ। ਇਹਦਾ ਚੌਥਾ ਹਿੱਸਾ ਸੋਲਾਂ ਆਨੇ ਦਾ ਇੱਕ ਰੁਪਿਆ ਬਣਦਾ ਸੀ, ਸੋਲਾਂ ਆਨੇ ਦਾ,
ਹਾਂਜੀ, ਅੱਠ ਅੱਠ ਆਨੇ ਦਾ ਪੰਜਾਹ ਪੈਸੇ ਹੋ ਗਏ।
ਅੱਠ ਆਨੇ ਦੇ ਪੰਜਾਹ ਪੈਸੇ, ਚਾਰ ਆਨੇ ਦੇ ਪੱਚੀ ਪੈਸੇ, ਤੇ ਇਹ ਇੱਕ ਆਨੇ ਦਾ ਚੌਥਾ ਹਿੱਸਾ ਹੈ।
ਹਾਂਜੀ, ਚਾਰ ਆਨੇ ਦੇ ਪੱਚੀ ਪੈਸੇ ਹੋ ਗਏ। ਹਾਂਜੀ, ਚੌਥਾ ਹਿੱਸਾ, ਇੱਕ ਆਨੇ ਦਾ ਚੌਥਾ ਹਿੱਸਾ।
ਤੁਸੀਂ ਹਿਸਾਬ ਲਾਓ ਕਿ ਆਹ ਦੇਖੋ, ਇਹ ਅਗਰ ਤੁਸੀਂ ਮੈਂ ਇਹਨੂੰ ਪੜ੍ਹਾਂ ਨਜ਼ਦੀਕ ਹੋ ਕੇ ਤਾਂ ਉੱਨੀ ਸੌ ਅੱਠ ਦਾ ਹੈਗਾ ਔਰ ਬ੍ਰਿਟਿਸ਼ ਕਾਲ ਦਾ ਹੀ ਹੈ ਇਹ।
ਉੱਨੀ ਸੌ ਅੱਠ ਦਾ ਜੀ।
ਆਨੇ ਦਾ ਚੌਥਾ ਹਿੱਸਾ, ਮੈਨੂੰ ਲੱਗਦਾ ਬਹੁਤ ਜ਼ਿਆਦਾ ਰੇਅਰ ਹੈ ਜੀ ਇਹ,
ਹਾਂਜੀ, ਬ੍ਰਿਟਿਸ਼
ਬਹੁਤ ਜ਼ਿਆਦਾ ਰੇਅਰ ਹੈ। ਪਾਕਿਸਤਾਨ ਦੇ ਦਸ ਪੈਸੇ, ਇੰਡੀਆ ਦੇ ਦਸ, ਇੰਡੀਆ ਦੇ ਤੁਸੀਂ ਦਸ ਪੈਸੇ, ਇੱਕ ਪੈਸਾ, ਪੱਚੀ ਪੈਸਾ ਜਿਹੜਾ ਤੁਸੀਂ ਦੇਖਿਆ ਹੈਗਾ, ਔਰ ਇਹ ਹੈਗੇ ਨੇ ਪਾਕਿਸਤਾਨ ਦੇ ਦਸ ਪੈਸੇ, ਇੱਕ ਪੈਸੇ, ਚੰਦ ਤੇ ਤਾਰਾ ਬਣਿਆ ਹੋਇਆ। ਹੈਗੇ ਨੇ ਪੰਜਾਹ ਪੈਸੇ ਬ੍ਰਿਟਿਸ਼ ਇੰਡੀਆ ਦੇ, ਉੱਨੀ ਸੌ ਸੰਤਾਲੀ ਦੇ।
ਬ੍ਰਿਟਿਸ਼ ਰਾਜ।
ਉੱਨੀ ਸੌ ਸੰਤਾਲੀ ਇਹ ਵੰਡ ਤੋਂ, ਉੱਨੀ ਸੌ ਸੰਤਾਲੀ 'ਚ ਹਾਲਾਂਕਿ ਵੰਡ ਹੋ ਗਈ ਸੀ, ਦੇਸ਼ ਆਜ਼ਾਦ ਹੋ ਗਿਆ ਸੀ, ਪਰ ਇਹ ਵੰਡ ਤੋਂ ਪਹਿਲਾਂ ਨੇ, ਪੰਦਰਾਂ ਅਗਸਤ ਤੋਂ ਯਾਨੀ ਪਹਿਲਾਂ ਦੇ ਛਪੇ ਹੋਏ ਨੇ ਇਹ ਉੱਨੀ ਸੌ ਸੰਤਾਲੀ ਦੇ ਪੰਜਾਹ ਪੈਸੇ ਨੇ, ਬ੍ਰਿਟਿਸ਼ ਇੰਡੀਆ ਦੇ ਪੰਜਾਹ ਪੈਸੇ ਨੇ। ਜਾਪਾਨ ਦਾ ਕੋਇਨ ਵੀ ਕਾਫੀ ਜ਼ਿਆਦਾ ਪੁਰਾਣਾ ਹੈ ਜਾਪਾਨ ਦਾ ਕੋਇਨ, ਹਾਲਾਂਕਿ ਇਹਦੇ ਉੱਪਰ ਇੱਕ ਲਿਖਿਆ ਹੀ ਆਪਾਂ ਪੜ੍ਹ ਸਕਦੇ ਹਾਂ, ਬਾਕੀ ਇਹਦੇ ਥੱਲੇ ਕਿਉਂਕਿ ਜੈਪਨੀਜ਼ ਭਾਸ਼ਾ ਲਿਖੀ ਹੋਈ ਹੈ।